ਆਦਾਬ ਨਾਜ਼ਰੀਨ, ਸਵਾਗਤ ਹੈ ਆਪ ਸਭ ਦਾ Diwane Peera De channel ਵਿੱਚ। ਸੋ ਨਾਜ਼ਰੀਨ, ਅੱਜ ਮੈਂ ਆਪ ਸਭ ਲਈ ਬਹੁਤ ਹੀ ਖਾਸ ਵੀਡੀਓ ਲੈ ਕੇ ਹਾਜ਼ਰ ਹੋਈ ਹਾਂ। ਇਹ ਤਿੰਨ ਕੰਮ ਕਰੋ ਜਿਨ੍ਹਾਂ ਦੇ ਨਾਲ ਤੁਹਾਡੇ ਪੀਰ ਖੁਸ਼ ਹੋਣਗੇ, ਅੱਲਾਹ ਪਾਕ ਖੁਸ਼ ਹੋਵੇਗਾ, ਤੁਹਾਨੂੰ ਹਰ ਕੰਮ ਵਿੱਚ ਤਰੱਕੀ ਮਿਲੇਗੀ। ਇਹ ਤਿੰਨ ਕੰਮ ਕਿਹੜੇ ਨੇ ਜਿਹੜੇ ਕਿ ਤੁਸੀਂ ਹਰ ਰੋਜ਼ ਨਿਤਨੇਮ ਕਰਨੇ ਹਨ? ਪਹਿਲਾ ਕੰਮ ਇਹ ਹੈ ਕਿ ਤੁਸੀਂ ਹਰ ਰੋਜ਼ ਦਰਵੇਸ਼ ਨੂੰ ਰੋਟੀ ਖਿਲਾਉਣੀ ਹੈ। ਇਹ ਆਪਣਾ ਪੱਕਾ ਪ੍ਰਣ ਕਰਨਾ, ਇਹਦੇ ਵਿੱਚ ਕੋਈ ਵੀ ਨਾਗਾ ਨਹੀਂ ਕਰਨਾ। ਲਗਾਤਾਰ ਹਰ ਰੋਜ਼ ਕੁੱਤੇ ਨੂੰ ਰੋਟੀ ਖਿਲਾਉਣੀ ਹੈ। ਇਹਦੇ ਨਾਲ ਅੱਲਾਹ ਪਾਕ ਬਹੁਤ ਖੁਸ਼ ਹੁੰਦਾ ਹੈ ਅਤੇ ਪੀਰ ਔਰ ਮੁਰਸ਼ਿਦ ਵੀ ਬਹੁਤ ਖੁਸ਼ ਹੁੰਦੇ ਹਨ। ਦੂਸਰਾ ਕੰਮ ਇਹ ਹੈ ਕਿ ਤੁਸੀਂ ਹਰ ਰੋਜ਼ ਨਿਤਨੇਮ ਪੰਛੀਆਂ ਨੂੰ ਦਾਣਾ ਪਾਉਣਾ ਹੈ, ਉਹਨਾਂ ਲਈ ਪਾਣੀ ਰੱਖਣਾ ਹੈ। ਜਦੋਂ ਆਪਾਂ ਪੰਛੀਆਂ ਦੀ ਸੇਵਾ ਕਰਦੇ ਹਾਂ ਤਾਂ ਉਹਨਾਂ ਦੇ ਪੇਟ ਭਰਦੇ ਹਾਂ ਤਾਂ ਅੱਲਾਹ ਪਾਕ ਉਸ ਪਰਿਵਾਰ 'ਤੇ ਮਿਹਰ ਭਰਿਆ ਹੱਥ ਰੱਖਦਾ, ਕੋਈ ਦੁੱਖ ਤਕਲੀਫ ਵੀ ਨਹੀਂ ਆਉਣ ਦਿੰਦਾ। ਜਦੋਂ ਬੇਜ਼ੁਬਾਨ ਪੰਛੀ ਪੇਟ ਭਰ ਕੇ ਖਾਣਾ ਖਾ ਲੈਂਦੇ ਆ, ਪਾਣੀ ਪੀ ਲੈਂਦੇ ਆ, ਤਾਂ ਦਿਲੋਂ ਦੁਆ ਕਰਦੇ ਨੇ ਕਿ ਜੋ ਸਾਨੂੰ ਰੋਜ਼ ਖਾਣਾ ਖਿਲਾ ਰਿਹਾ, ਉਸ ਪਰਿਵਾਰ 'ਤੇ ਮਿਹਰ ਭਰਿਆ ਹੱਥ ਰੱਖਿਓ। ਤੀਸਰਾ ਕੰਮ ਇਹ ਹੈ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਜਿਹੜਾ ਵੀ ਕੰਮ ਕਰਦੇ ਹੋ, ਉਹ ਕੰਮ ਮਿਹਨਤ ਦੇ ਨਾਲ, ਇਮਾਨਦਾਰੀ ਦੇ ਨਾਲ ਕਰੀ ਚਲੋ। ਆਪਣੇ ਕੰਮ ਵਿੱਚ ਇਸ ਤਰ੍ਹਾਂ ਨਹੀਂ ਕਰਨਾ ਕਿ ਅੱਜ ਦਾ ਕੰਮ ਕੱਲ੍ਹ 'ਤੇ ਛੱਡ ਦਈਏ, ਕੱਲ੍ਹ ਦਾ ਕੰਮ ਪਰਸੋਂ 'ਤੇ ਛੱਡ ਦਈਏ। ਇਸ ਤਰੀਕੇ ਦੇ ਨਾਲ ਤੁਸੀਂ ਤਰੱਕੀ ਨਹੀਂ ਕਰ ਸਕਦੇ। ਤੁਸੀਂ ਆਪਣੇ ਕੰਮ ਨੂੰ ਹਰ ਰੋਜ਼ ਖਤਮ ਕਰਨਾ ਹੈ, ਦੂਸਰੇ ਦਿਨ ਨਵੇਂ ਸਿਰੇ ਤੋਂ ਸ਼ੁਰੂ ਕਰਨਾ ਹੈ। ਇਸ ਤਰ੍ਹਾਂ ਕਰੋਗੇ ਤਾਂ ਤੁਹਾਨੂੰ ਮਾਲਕ ਸਦਾ ਖੁਸ਼ ਰੱਖੇਗਾ, ਕੋਈ ਵੀ ਕੰਮ ਤੁਹਾਡਾ ਅੜੇਗਾ ਨਹੀਂ। ਇਹਨਾਂ ਤਿੰਨਾਂ ਕੰਮਾਂ ਦਾ ਹਮੇਸ਼ਾ ਧਿਆਨ ਰੱਖੋ। ਸੋ ਨਾਜ਼ਰੀਨ, ਜਿਹੜੇ ਇਸ ਚੈਨਲ 'ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਹੈ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਜਦ ਤੱਕ ਲਈ ਜੈ ਪੀਰਾਂ ਦੀ।